ਗੁਰਚਰਨ ਸਿੰਘ ਦੀ ਟੌਹੜਾ ਨੂੰ ਨਮਸਕਾਰ ਕਰਕੇ ਫੇਰ ਉੱਥੇ ਗਏ ਨੇ। ਪਿਆਰ ਉਹਨਾਂ ਦਾ, ਸਤਿਕਾਰ ਉਹਨਾਂ ਨਾਲ ਜਿਵੇਂ ਰਿਹਾ, ਅੱਜ ਮੇਰਾ ਰੋਮ ਰੋਮ ਰਿਣੀ ਆ। ਜਿੰਨੇ ਸਾਡੇ ਆਗੂਆਂ ਨੇ ਮਿਹਨਤ ਕੀਤੀ ਹੈ, ਪਿਆਰ ਦਿਖਾਇਆ ਔਰ ਸਖਤ ਸੰਗਤ ਦਾ ਜਿਵੇਂ ਉਤਸ਼ਾਹ ਹੈ ਅੱਜ ਤੱਕ ਵੀ। ਹੁਣ ਮੇਰਾ ਖਿਆਲ ਹੈ ਦੋ ਵੱਜ ਰਹੇ ਨੇ, ਸਾਰੇ ਰਸਤੇ ਅਜੇ ਵੀ ਬੰਦ ਪਏ ਨੇ। ਲੋਕ ਬ- ਕਾਰਾਂ 'ਚ ਏਸੀ ਲਾਈ ਬੈਠੇ ਨੇ, ਬੱਸਾਂ 'ਚ ਬੈਠੇ ਨੇ, ਅੰਦਰ ਬੈਠਣ ਨੂੰ ਜਗ੍ਹਾ ਨਹੀਂ, ਪੜਦਾ ਮਾਰ ਰਹੀ ਹੈ ਤੇ ਗਰਮੀ ਨੇ ਵੀ ਅੱਜ ਅੱਤ ਦੀ ਗਰਮੀ ਹੈ। ਅੱਜ ਮੈਨੂੰ ਉਹ ਦਿਨ ਯਾਦ ਕਰਾਤਾ ਜਦੋਂ ਰਾਏਪੁਰ ਦੀ ਜੇਲ੍ਹ 'ਚ ਟੌਹੜਾ ਸਾਹਿਬ ਕੈਦ ਇਸ ਪੱਖੇ ਦੀ, ਕੱਲੀ ਪੱਖੇ ਕਰਕੇ ਹੀ ਰਹੇ। ਤੇ ਜਦੋਂ ਡਿਪਟੀ ਕਲੈ ਜਦੋਂ ਕਲੈਕਟਰ ਉੱਥੇ ਦਾ ਮਿਲਣ ਗਿਆ ਨਾ ਜੀ, ਉਸ ਬੈਰਕ ਚ ਆ ਕੇ ਤੌਣੀਆਂ ਆ ਗਈਆਂ ਤੀ, ਉਹਨੂੰ ਬਾਂਹ ਫੜ ਕੇ ਅੰਦਰ ਲੈ ਗਏ, ਆਪਾਂ ਗੱਲਬਾਤ ਅੰਦਰੇ ਕਰਾਂਗੇ, ਬਾਹਰ ਨਹੀਂ ਕਰਨੀ।
ਸੋ ਜਿਸ ਆਸ਼ੇ 'ਚ ਅਕਾਲੀ ਦਲ ਗਿਆ, ਅੱਜ ਵੀ ਅਕਾਲੀ ਦਲ ਨੂੰ ਕੋਸਿਆ ਜਾ ਰਿਹਾ, ਖਾਸ ਕਰਕੇ ਜਿਹੜੀਆਂ ਗਲਤੀਆਂ ਦੁਹਰਾਈਆਂ ਗਈਆਂ ਨੇ, ਜਿਵੇਂ ਛੋਟੇਪੁਰ, ਹੋਰ ਬੋਲ ਰਹੇ ਨੇ ਲੀਡਰ, ਕੀ ਕਹਿਣਾ ਚਾਹੋਗੇ?
ਜਿੰਨੇ ਵੀ ਲੋਕ ਬਹੁਤ ਪ੍ਰਧਾਨ ਸਾਹਿਬ ਦੇ ਪਿਆਰਿਆਂ ਚੋਂ ਅੱਜ ਬੀਜੇਪੀ ਚ ਚਲੇ ਗਏ, ਜਿਹੜੇ ਆਪਦੇ ਆਪ ਨੂੰ ਉਹ ਬਾਪੂ ਕਹਿੰਦੇ ਨੇ। ਅੱਜ ਕਿੰਨੇ ਬੰਦੇ ਕਾਂਗਰਸ ਨਾਲ ਵੀ ਬੈਠੇ, ਲੇਕਿਨ ਜੋ ਪੰਥ ਦਾ ਨੁਕਸਾਨ ਅਕਾਲੀ ਦਲ ਬਾਦਲ ਨੇ ਕੀਤਾ ਹੈ, ਇਹ ਅਕਾਲੀ ਦਲ ਨਹੀਂ ਬਾਦਲ ਦਲ ਹੈ। ਹਮੇਸ਼ਾ ਹੀ ਪੈੜ ਤੇ ਬਾਦਲ ਦਲ ਲਿਖਿਆ ਹੁੰਦਾ ਹੈ। ਜੇ ਨਾਰਾ ਵੀ ਅੱਜ ਮਾਰਨਗੇ, ਸੁਖਬੀਰ ਬਾਦਲ ਦਾ ਮਾਰਦੇ ਨੇ, ਉਹ ਪੰਥਕ ਤੇਰੇ ਦੀਆਂ ਗੂੰਜਾਂ ਕਿਤੇ ਨਹੀਂ ਹੋਣਗੀਆਂ। ਟੌਹੜਾ ਸਾਹਿਬ ਦਾ ਪਹਿਲਾ ਕੰਮ ਸੀ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ। ਅੱਜ ਪੰਥ ਖਤਮ ਕਰਤਾ ਉਹਨਾਂ ਨੇ, ਅੱਜ ਫੇਟੇ ਖਾਂਦੇ ਫਿਰਦੇ, ਜ਼ਬਾਨ ਤਾਂ ਜ਼ਬਤ ਹੋ ਰਹੀਆਂ ਨੇ। ਅੱਜ ਮੈਨੂੰ ਮਾਣ ਮਹਿਸੂਸ ਹੋ ਰਿਹਾ, ਮੇਰਾ ਤਾਂ ਰੋਮ ਰੋਮ ਇਸ ਧਰਤੀ ਤੇ ਜਿਹੜੇ ਨਮਸਕਾਰ ਕਰਨਾ ਹੈ, ਸਮੁੱਚੀ ਸੰਗਤ, ਸਮੁੱਚਾ ਪਰਿਵਾਰ ਰੋਮ ਰੋਮ ਰਿਣੀ ਹੈ, ਜਿਨ੍ਹਾਂ ਨੇ ਇਸ ਧਰਤੀ ਨੂੰ ਅੱਜ ਵੀ ਸੌ ਸਾਲ ਬਾਅਦ ਉਹਨਾਂ ਦੇ ਪਿਆਰ ਨੂੰ ਪ੍ਰਗਟਾਵਾ ਕੀਤਾ, ਉਹਨਾਂ ਦਾ ਰੋਮ ਰੋਮ ਰਿਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢੀਂਡਸਾ ਸਾਹਿਬ, ਬਾਬੂਸ਼ਾਹੀ ਟਾਈਮ ਤੋਂ ਕੀ ਕਹਿਣਾ ਚਾਹੋਗੇ? ਅੱਜ ਦੀ ਜਨ ਸ਼ਤਾਬਦੀ ਤੇ ਕੀ ਕਹਿਣਾ ਚਾਹੋਗੇ?
ਦੇਖੋ, ਜਥੇਦਾਰ ਟੌਹੜਾ ਸਾਹਿਬ ਦਾ ਇੱਕ ਇਤਿਹਾਸਿਕ ਦਿਨ ਹੈ ਅੱਜ, ਸੌ ਸਾਲ ਦੇ ਅੱਜ ਹੋ ਜਾਂਦੇ ਪੂਰੇ।
ਉੱਚੀ ਬੋਲੋ, ਥੋੜਾ ਉੱਚੀ।
ਉਹਨਾਂ ਦੀ ਉਹਨਾਂ ਦੀ ਯਾਦ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋ ਰਹੇ ਹਾਂ ਤੇ ਉਹਨਾਂ ਦਾ ਸੌ ਸਾਲ ਦਾ ਦਿਨ ਮਨਾ ਰਹੇ ਹਾਂ। ਜਿੱਥੇ ਮੈਂ ਉਹਨਾਂ ਨੂੰ ਸ਼ਾ- ਬਹੁਤ ਸ਼ਰਧਾ ਭੇਟ ਕਰਦਾ, ਉੱਥੇ ਉਹ ਗੁਰੂ ਮਹਾਰਾਜ ਅੱਗੇ ਕਰਦਾ ਕਿ ਟੌਹੜਾ ਸਾਹਿਬ ਵਰਗੇ ਹੋਰ ਬੰਦੇ ਪੈਦਾ ਹੋਣ ਔਰ ਅੱਜ ਦੇ ਦਿਨ ਇਹ ਫੈਸਲਾ ਕਰੀਏ
ਸ਼ਤਾਬਦੀ ਦੋ ਹਿੱਸਿਆਂ ਵਿੱਚ ਕਿਉਂ ਵੰਡੀ ਗਈ ਹੈ? ਕੀ ਕਾਰਨ?
ਕਿ ਅਸੀਂ ਸਾਰੇ ਇਹ ਅਰਦਾਸ ਕਰੀਏ ਕਿ ਟੋਹੜਾ ਸਾਹਿਬ ਵਰਗੇ ਜਥੇਦਾਰ ਹੋਰ ਪੈਦਾ ਹੋਣ। ਅੱਜ ਜੋ ਹਾਲਾਤ ਨੇ ਇਸ ਦੇਸ਼ ਦੇ ਔਰ ਅਕਾਲੀ ਦਲ ਦੇ, ਉਹ ਦੁਬਾਰਾ ਸੁਧਰਨ, ਇਹੀ ਸਾਡੀ ਅਰਦਾਸ ਹੈ।
ਪਾਰਲੀਮੈਂਟ ਵਿੱਚ ਇਲੈਕਟ ਹੋਣ ਤੋਂ ਬਾਅਦ ਅਗਰ ਰਾਸ਼ਿਦ ਨੂੰ, ਜੰਮੂ ਕਸ਼ਮੀਰ ਦੇ ਮੈਂਬਰ ਆਫ ਪਾਰਲੀਮੈਂਟ ਨੂੰ ਬੇਲ ਦਿੱਤੀ ਜਾ ਸਕਦੀ ਹੈ, ਕਿਉਂ ਦਿੱਤੀ ਹੈ ਬੇਲ? ਕਿਉਂਕਿ ਨੈਸ਼ਨਲ ਕਾਨਫਰੰਸ ਫਾਰੂਕ ਅਬਦੁੱਲਾ ਔਰ ਮਹਿਬੂਬਾ ਮੁਫਤੀ ਨੂੰ ਹਰਾਉਣਾ ਹੈ, ਉੱਥੇ ਬੀਜੇਪੀ ਨੂੰ ਸੱਤਾ ਵਿੱਚ ਲਿਆਉਣਾ ਹੈ, ਇਸ ਕਰਕੇ ਉਹਨੂੰ ਬੇਲ ਦੇ ਦਿੱਤੀ ਗਈ। ਲੇਕਿਨ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੇਲ ਨਹੀਂ ਦਿੱਤੀ ਗਈ। ਇਹੀ ਹਾਲ ਸੈਂਟਰ ਦੇ ਵਿੱਚ ਜਦੋਂ ਭੁੱਲਰ ਸਾਹਿਬ ਦੀ ਫਾਂਸੀ ਦੀ ਗੱਲ ਆਈ, ਉਸ ਵੇਲੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਔਰ ਮੁੱਖ ਮੰਤਰੀ ਨੇ ਉਹ ਵੀ ਦਸਤਖਤ ਨਹੀਂ ਕੀਤੇ। ਇਸ ਕਰਕੇ ਅੱਜ ਪੰਥ ਦੇ ਸਭ ਤੋਂ ਸਾਦਗੀ ਵਿੱਚ ਰਹਿਣ ਵਾਲੇ, ਗੁਰੂ ਦੇ ਭਾਣੇ ਵਿੱਚ ਰਹਿਣ ਵਾਲੇ ਮਹਾਨ ਨਾਇਕ ਦੀ ਇਸ ਸੌਵੀਂ ਸ਼ਤਾਬਦੀ ਤੇ ਅੱਜ ਪੰਜਾਬ ਦਾ ਅਕਾਲੀ ਦਲ, ਇਹਨਾਂ ਲੀਡਰਾਂ ਨੇ ਜੋ ਉਪਰਾਲਾ ਕੀਤਾ ਹੈ, ਇਹ ਉਪਰਾਲਾ ਸ਼ਲਾਘਾਯੋਗ ਹੈ। ਲੇਕਿਨ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਸਿੰਘ ਸਾਹਿਬ, ਆ ਲਾਸਟ ਗੱਲ ਕਰੀਏ, ਸੌਰੀ, ਮੈਂ ਇਹ ਮਹੱਤਵਪੂਰਨ ਗੱਲ ਹੈ, ਇਹ ਗੱਲ ਦੁਨੀਆ 'ਚ ਜਾਣੀ ਹੈ। ਅਕਾਲ ਤਖਤ ਸਾਹਿਬ ਦੇ ਮਹਾਨ ਸਿੰਘ ਸਾਹਿਬ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਦੋਂ ਤਨਖਾਹੀਆ ਕਰਾਰ ਦੇ ਚੁੱਕੇ ਹੋਣ, ਪੰਥ ਦਾ ਕੋਈ ਵੀ ਵਿਅਕਤੀ ਹੋਵੇ, ਉਸ ਤੋਂ ਬਾਅਦ ਉਸ ਤੋਂ ਵੱਡੀ ਸਜ਼ਾ ਇਸ ਸੰਸਾਰ ਵਿੱਚ ਨਹੀਂ ਮਿਲ ਸਕਦੀ। ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਸਿੱਖ ਕੌਮ ਦੇ ਇੰਟੈਲੈਕਚੁਅਲ, ਜਦੋਂ ਆਨੰਦ ਮੈਰਿਜ ਐਕਟ ਦੀ ਗੱਲ ਆਈ, ਜਦੋਂ ਗੁਰਦੁਆਰਾ ਐਕਟ ਦੀ ਗੱਲ ਆਈ, ਭਾਈ ਗਿਆਨ ਸਿੰਘ ਇਕੱਠਾ ਹੋਇਆ, ਭਾਈ ਕਾਹਨ ਸਿੰਘ ਇਕੱਠੇ ਹੋਏ, ਭਾਈ ਸਾਹਿਬ ਭਾਈ ਅਰਜਨ ਸਿੰਘ ਬਾਗੜੀਆਂ ਉਹ ਇਕੱਤਰ ਹੋਏ, ਪੰਜ ਦਿਮਾਗਾਂ ਨੇ ਇਕੱਠੇ ਹੋ ਕੇ ਪੰਥ ਦੀ ਕਿਸਮਤ ਦਾ ਫੈਸਲਾ ਕੀਤਾ। ਅੱਜ ਪੰਜਾਬੀ ਯੂਨੀਵਰਸਿਟੀ ਦੇ ਉਹਨਾਂ ਵਿਦਵਾਨਾਂ ਨੂੰ ਜਿਹੜੇ ਜਥੇਦਾਰ ਟੌਹੜਾ ਸਾਹਿਬ।
ਤੁਹਾਡਾ ਸਵਾਗਤ, ਮੈਂ ਹਾਂ ਵਿਕਰਮਜੀਤ ਸਿੰਘ। ਸੋ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਤੇ ਪਹੁੰਚੇ ਨੇ ਪਰਮਿੰਦਰ ਢੀਂਡਸਾ ਜੀ। ਅੱਜ ਜਨਮ ਸ਼ਤਾਬਦੀ ਮਨਾਈ ਜਾ ਰਹੀ ਹੈ। ਲੋਕ ਹਿੱਤਾਂ ਨੂੰ, ਪੰਜਾਬ ਹਿੱਤਾਂ ਨੂੰ ਸਰਮੋਰ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਰਹੇ ਨੇ, ਲੇਕਿਨ ਬਰਸੀ ਫੇਰ ਅੱਜ ਦੋ ਧਿਰਾਂ ਦੇ ਵਿੱਚ ਵੰਡੀ ਗਈ ਹੈ, ਕੀ ਕਾਰਨ?
ਦੇਖੋ, ਬਰਸੀ ਤਾਂ ਹਰ ਕੋਈ ਮਨਾਉਣ ਦਾ ਹੱਕਦਾਰ ਹੈ ਹਰ ਕਿਸੇ ਨੂੰ, ਪਰ ਗੱਲ, ਸੌਰੀ, ਜਨਮ ਸ਼ਤਾਬਦੀ ਮਨਾਉਣ ਦਾ ਹਰ ਕਿਸੇ ਨੂੰ ਹੱਕ ਹੈ, ਪਰ ਗੱਲ ਇਹ ਵੀ ਅੱਜ ਇਸ ਸਥਾਨ ਦੇ ਉੱਤੇ ਜਿਹੜੇ ਟੌਹੜਾ ਸਾਹਿਬ ਦੇ ਅਸਲ ਪੈਰੋਕਾਰ ਨੇ, ਜਿਹੜੇ ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਨੇ, ਉਹਨਾਂ ਦੇ ਵਿਚਾਰਧਾਰਾ ਦੇ ਨਾਲ ਚੱਲ ਰਹੇ ਨੇ, ਅੱਜ ਉਹ ਲੋਕ ਇੱਥੇ ਇਸ ਸਥਾਨ ਤੇ ਇਕੱਠੇ ਹੋਏ ਨੇ ਟੌਹੜਾ ਪਿੰਡ 'ਚ।
ਜਨਮ
ਦੂਸਰੇ ਪਾਸੇ ਜਿਹੜੇ ਲੋਕ ਇਕੱਠੇ ਹੋਏ ਨੇ, ਉਹ ਸਿਰਫ ਇੱਕ ਦਿਖਾਵਾ, ਇੱਕ ਮਜਬੂਰੀ ਬਸ, ਕਿਉਂਕਿ ਉਹ ਆਪਦਾ ਇੱਕ ਜਿਹੜਾ ਹੈ ਕੰਟਰੋਲ ਰੱਖਣਾ ਚਾਹੁੰਦੇ ਨੇ ਅਕਾਲੀ ਦਲ ਤੇ, ਸੋ ਉਹਨਾਂ ਦੀ ਉਹ ਕੰਟਰੋਲ ਰੱਖਣ ਵਾਸਤੇ ਇੱਕ ਮਜਬੂਰੀ ਹੈ ਵੀ ਟੋਹੜਾ ਸਾਹਿਬ ਦੀ ਜਨਮ ਸ਼ਤਾਬਦੀ ਜਿਹੜੀ ਹੈ ਮਨਾਈਏ। ਨਹੀਂ, ਇਹ ਜਿਹੜਾ ਪਹਿਲਾ ਉਪਰਾਲਾ ਸ਼ਤਾਬਦੀ ਮਨਾਉਣ ਦਾ, ਇਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਫੈਸਲਾ ਕੀਤਾ ਗਿਆ ਸੀ ਤੇ ਅੱਜ ਸੰਗਤਾਂ ਤੋਂ ਵੀ ਤੁਸੀਂ ਜੇ ਜਿੱਡੀ ਵੱਡੀ ਗਿਣਤੀ ਚ ਆਈਆਂ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਲੋਕ ਕਿਹਦੇ ਨਾਲ ਨੇ, ਲੋਕ ਕਿਹੜੀ ਧਿਰ ਹੈ ਜਿਹੜੀ ਜਿਹਨੂੰ ਉਹ ਪੰਥਕ ਮੰਨਦੇ ਨੇ। ਸੋ ਉਹਨਾਂ ਕੋਲੇ ਅਕਾਲੀ ਦਲ ਦਾ ਨਾਂ, ਅਕਾਲੀ ਦਲ ਦਾ ਸਿੰਬਲ ਹੋ ਸਕਦਾ ਹੈ, ਪਰ ਉਹ ਨਾ ਤਾਂ ਉਹਨਾਂ ਕੋਲ ਵਿਚਾਰਧਾਰਾ ਹੈ, ਨਾ ਹੀ ਉਹ ਸੋਚ ਹੈ।
ਸਿੰਘ ਜੀ ਸਿੰਘ ਸਾਹਿਬ, ਇਹ ਵੀ ਕਾਂਗਰਸ ਸਾਹਿਬ ਦੇ ਭਾਂਡੇ ਨੇ ਉਹਦੇ ਵੱਲੋਂ ਬੇਟੇ ਦੇ ਸਰ ਹਰਿੰਦਰਪਾਲ ਸਿੰਘ ਭੁੱਲ ਗਿਆ ਸੀ, ਹਰਦੇਵ ਸਿੰਘ ਜਮਾ ਗੱਲਾਂ, ਹਰਦੇਵ ਸਿੰਘ, ਹਰਿੰਦਰ ਸਿੰਘ, ਚਲੋ ਸ਼ੁਰੂ ਕਰ ਗਈ ਆ। ਜਿਹੜੀਆਂ ਕੁਰਸੀਆਂ ਨੇ।
ਸਾਡੀ ਸਾਰੀ ਟੀਮ ਬੈਠੀ ਹੈ, ਦਿੱਲੀ ਕਮੇਟੀ ਦੇ ਪ੍ਰਧਾਨ, ਹਰਿਆਣਾ ਕਮੇਟੀ ਦੇ ਪ੍ਰਧਾਨ।
ਆਪਣੇ ਹਲਕੇ ਦੇ ਸਮੂਹ ਸਰਕਲ ਪ੍ਰਧਾਨਾਂ ਦਾ, ਜਥੇਦਾਰ ਸਾਹਿਬਾਨਾਂ ਦਾ, ਇੱਥੋਂ ਤੱਕ ਕਿ ਐਡਾ ਚਾਅ ਉਤਸ਼ਾਹ ਟੋਹੜਾ ਸਾਹਿਬ ਦੇ ਨਾਂ ਨੂੰ, ਟੋਹੜਾ ਸਾਹਿਬ ਦੇ ਨਾਂ ਨੂੰ ਕਿ ਤਿੰਨ ਤਿੰਨ ਪਿੰਡਾਂ ਦੀ ਜਿੱਥੇ ਇੱਕ ਬੱਸ ਲਾਈ ਸੀ, ਕੱਲੇ ਕੱਲੇ ਨੇ ਲੱਤੀ ਵੀ ਅਸੀਂ ਜਾਵਾਂਗੇ ਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੱਤੀ। ਕਿੰਨੇ ਚਿਹਰੇ ਐਸੇ ਮੈਂ ਦੇਖ ਰਿਹਾ ਜਿਹੜੇ ਵਿਛੜ ਗਏ ਸੀ, ਬਿਖਰ ਗਏ ਸੀ, ਪਰ ਬਿਖਰੀਆਂ ਹੋਈਆਂ ਰਾਹਾਂ ਤੋਂ ਮੈਂ ਸਮਝਦਾ ਅੱਜ ਇੱਕ ਫੇਰ ਮੁੜ ਉਸ ਰਾਹ ਤੇ ਜਿਸ ਰਾਹ ਦਾ ਸੁਪਨਾ
ਹੈ। ਮੈਂ ਅੱਜ ਦੀ ਮੌਜੂਦਾ ਲੀਡਰਸ਼ਿਪ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਨੌਜਵਾਨਾਂ ਦੀ ਦਿਲ ਦੀ ਗੱਲ ਪੁੱਛਣ ਦੇ ਲਈ ਦਾਸ ਨੂੰ ਸਮਾਂ ਦਿੱਤਾ ਹੈ, ਤੇ ਦਾਸ ਬੇਨਤੀ ਕਰ ਦਵੇ ਕਿ ਜਦੋਂ ਤੱਕ ਅਕਾਲੀ ਦਲ ਦੇ ਲੀਡਰਾਂ ਦਾ ਧੁਰਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾ ਹੋਣਗੇ, ਉਦੋਂ ਤੱਕ ਆਪਣਾ ਬੇੜਾ ਜਿਹੜਾ ਬੰਨੇ ਨਹੀਂ ਲੱਗ ਸਕਦਾ, ਉਦੋਂ ਤੱਕ ਸਫਲਤਾ ਨਹੀਂ ਮਿਲ ਸਕਦੀ। ਅਗਲੀ ਗੱਲ ਦਾਸ ਨੇ ਜਿਹੜੀ ਕਰਨੀ ਹੈ।